Amritsar ਦੇ ਇਤਿਹਾਸਕ ਰਾਮਬਾਗ ਵਿੱਚ ਸਦੀਆਂ ਪੁਰਾਣੇ ਦਰਖਤ ਤੇਜ਼ੀ ਨਾਲ ਖਤਮ ਹੋਣ ਦੇ ਕਿਨਾਰੇ ਪਹੁੰਚ ਰਹੇ ਹਨ। ਵਾਤਾਵਰਨ ਪ੍ਰੇਮੀਆਂ ਤੇ ਸਮਾਜਿਕ ਕਾਰਕੁਨਾਂ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਕਿ ਬਾਗ ਦੀ ਢੁਕਵੇਂ ਢੰਗ ਨਾਲ ਸੰਭਾਲ ਨਾ ਹੋਣ ਕਾਰਨ ਦਰਖਤਾਂ ਦੀ ਹਾਲਤ ਦਿਨੋ-ਦਿਨ ਖਰਾਬ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਸਮੇਂ ਸਿਰ ਵਿਗਿਆਨਕ ਅਤੇ ਵਾਤਾਵਰਨ ਅਨੁਕੂਲ ਕਦਮ ਨਾ ਚੁੱਕੇ ਤਾਂ ਇਹ ਇਤਿਹਾਸਕ ਬਾਗ ਆਪਣੀ ਪਹਿਚਾਣ ਗੁਆ ਬੈਠੇਗਾ।
ਇਹ ਜੀ ਕੰਪਨੀ ਬਾਗ ਅ, ਸ਼ੇਰੇ ਪੰਜਾਬ Maharaja Ranjit Singh ਦੀ ਪੁਰਾਤਨ ਵਿਰਾਸਤ ਆ, ਜਿਸ ਨੂੰ ਰਾਮ ਬਾਗ ਦੇ ਨਾਮ ਨਾਲ ਜਾਣਿਆ ਜਾਂਦਾ, ਔਰ ਚੁਰਾਸੀ ਕਿੱਲਿਆਂ ਦੇ ਵਿੱਚ ਆ। ਔਰ ਇਹ Maharaja Ranjit Singh ਜੀ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਨਾਮ ਤੇ ਜਿਹੜਾ ਇਹ ਬਾਗ ਦਾ ਨਾਮ ਰੱਖਿਆ ਸੀਗਾ। ਔਰ ਇੱਥੇ ਜਿੰਨੇ ਪੁਰਾਤਨ ਰੁੱਖ ਨੇ, ਇਹ ਸਾਰੇ ਜਿਹੜੇ ਆ ਖਤਮ ਹੁੰਦੇ ਜਾ ਰਹੇ ਆ, ਕਿਉਂਕਿ ਅੱਜ ਇਹਨਾਂ ਨੂੰ ਜੇਕਰ ਸਮੇਂ ਸਿਰ ਨਾ ਬਚਾਇਆ ਤੇ ਇਸ ਦਾ ਜਿਹੜਾ ਵਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਨੂੰ ਨਤੀਜਾ ਭੁਗਤਣਾ ਪਊਗਾ ਔਰ ਇਹ ਫੋਟੋਆਂ ਤੱਕ ਹੀ ਰਹਿ ਜਾਣਗੇ। ਵੱਡੇ ਰੁੱਖ ਆ, ਬਹੁਤ ਸਾਰੇ ਰੁੱਖ ਆ ਜਿਹੜੇ ਜ਼ਿਆਦਾਤਰ ਜਿਨ੍ਹਾਂ ਨੂੰ ਸੇਂਗ ਨੇ ਇੱਕ ਬੰਨਿਓ ਖਾ ਲਿਆ, ਜੜ੍ਹਾਂ ਤੋਂ ਗਲ ਗਏ, ਔਰ ਇਹਨਾਂ ਰੁੱਖਾਂ ਨੂੰ ਬਚਾਉਣਾ ਗੁਰਪ੍ਰੀਤ ਜੀ ਬਹੁਤ ਜ਼ਿਆਦਾ ਜ਼ਰੂਰੀ ਆ।
ਔਰ ਕੀ ਕਹਿਣਾ ਚਾਹੋਗੇ, ਕਿੰਨੇ ਕੁ ਪੁਰਾਤਨ ਰੁੱਖ ਨੇ ਔਰ ਕਿੰਨੇ ਕੁ ਰੁੱਖ ਜਿਹੜੇ ਡਿੱਗ ਚੁੱਕੇ ਨੇ ਹੋਏ ਹੁਣ?
ਵੱਡੇ ਰੁੱਖ ਜ਼ਿਆਦਾਤਰ ਸਾਰੇ ਜਿਹੜੇ ਖਤਮ ਹੋ ਚੁੱਕੇ ਆ। ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮਿਲੇ ਸੀਗੇ ਜਾ ਕੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਪੁਰਾਤਨ ਵਿਰਾਸਤਾਂ ਦਾ ਸਾਰਾ ਦੱਸਿਆ ਉਹਨਾਂ ਨੂੰ। ਉਹਨਾਂ ਕਿਹਾ ਵੀ ਅਸੀਂ ਵੀ ਇੱਥੇ ਆਵਾਂਗੇ, ਜਿੱਥੇ ਜ਼ਰੂਰਤ ਹੈ ਤੁਹਾਡੇ ਨਾਲ ਹੈ ਸ਼੍ਰੋਮਣੀ ਕਮੇਟੀ। ਔਰ ਇਸ ਤੋਂ ਇਲਾਵਾ ਅਸੀਂ ਮਾਣਯੋਗ ਮੈਂਬਰ ਪਾਰਲੀਮੈਂਟ Amritsar ਨੂੰ ਬੇਨਤੀ ਕੀਤੀ ਕਿ ਇੱਕ ਕਮੇਟੀ ਬਣਾ ਕੇ ਇੱਥੇ ਜਿਹੜਾ ਟਰੀਟਮੈਂਟ ਇਹਨਾਂ ਰੁੱਖਾਂ ਦਾ ਸ਼ੁਰੂ ਕੀਤਾ ਜਾਵੇ। ਫਿਰ ਅਸੀਂ ਡੀਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਮਿਲੇ ਆ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲ ਬੈਸਟ ਹੈਗੇ ਆ ਜਿਹੜੇ ਮਾਹਿਰ ਆ ਰੁੱਖਾਂ ਦੇ, ਔਰ ਅਸੀਂ ਹਰ ਕਿਸੇ ਦਾ ਸਹਿਯੋਗ ਚਾਹੁੰਦੇ ਆ। ਔਰ ਮੇਰੇ ਨਾਲ ਨੇ ਅਕਾਲ ਸੇਵਾ ਫਾਊਂਡੇਸ਼ਨ ਦੇ ਪ੍ਰਧਾਨ ਹਰਪਾਲ ਸਿੰਘ ਰੰਧਾਵਾ ਸਾਹਿਬ। ਇਹਨਾਂ ਮੈਨੂੰ ਕਿਹਾ ਕਿ ਤੁਸੀਂ ਜਿੱਥੇ ਵੀ ਲੋੜ ਆ, ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਬੇਨਤੀ ਵੀ ਕੀਤੀ ਆ, ਲਿਖਤੀ ਵੀ ਦਿੱਤਾ ਵੀ ਹਰ ਮੈਡੀਸਨ ਦਾ ਖਰਚਾ ਜਾਂ ਕੋਈ ਵੀ ਖਰਚਾ ਉਹ ਅਸੀਂ ਕਰਨ ਲਈ ਤਿਆਰ ਆ, ਤੁਸੀਂ ਇੱਥੇ ਕੰਮ ਸ਼ੁਰੂ ਕਰੋ ਇਹਨਾਂ ਰੁੱਖਾਂ ਨੂੰ ਬਚਾਉਣ ਲਈ। ਔਰ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਹਦਾ ਧਿਆਨ ਦਊਗਾ, ਕਿਉਂਕਿ ਪੂਰਾ ਸ਼ਹਿਰ ਜਿਹੜਾ ਵਾ ਉਹ ਇੱਥੇ ਸੈਰ ਕਰਦਾ, ਪੂਰੇ ਸ਼ਹਿਰ ਨੂੰ ਇਹ ਜਿਹੜਾ ਵਾ ਵਾਤਾਵਰਨ ਸਾਫ਼ ਸੁਥਰਾ ਜਿਹੜਾ ਕੰਪਨੀ ਬਾਗ ਦੇ ਗਾਰਡਨ ਤੋਂ ਮਿਲਦਾ।
ਇਹ ਜੀ ਬੜੇ ਹੀ ਪੁਰਾਣੇ ਵਿਰਾਸਤੀ ਰੁੱਖ ਨੇ। ਜਦੋਂ ਇਹਨਾਂ ਨੂੰ ਧਿਆਨ ਨਾਲ ਵੇਖੀਦਾ ਨਾ, ਇਹ ਹਿਸਟਰੀ ਲੱਭਣੀ ਆ। ਜਿੱਦਾਂ ਅਸੀਂ ਪਹਿਲਾਂ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਨਾ ਜੀ, ਆਹ ਚੀਜ਼ ਫਲਾਣੇ ਥਾਂ 'ਤੇ ਹੁੰਦੀ ਸੀ, ਸਾਡੇ ਦਾਦੇ ਪੜਦਾਦੇ ਟਾਈਮ 'ਤੇ ਹੁੰਦੀ ਸੀ। ਇਹਨਾਂ ਨੂੰ ਸਾਂਭਣਾ ਤਾਂ ਜ਼ਰੂਰੀ ਹੈ ਵੀ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ, ਉਹ ਵੀ ਇਹਨਾਂ ਰੁੱਖਾਂ ਦਾ ਆਨੰਦ ਮਾਣ ਸਕਣ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਇੱਥੇ ਇਸ ਤਰ੍ਹਾਂ ਦੇ ਰੁੱਖ ਡਿੱਗ ਰਹੇ ਨੇ? ਕਿਸ ਤਰ੍ਹਾਂ ਤੁਹਾਨੂੰ ਨੌਲੇਜ ਪਤਾ ਲੱਗਾ?
ਇਹ ਚੀਜ਼ ਦਾ ਮੈਂ ਕ੍ਰੈਡਿਟ ਸੋਨੂ ਵੀਰ ਨੂੰ ਦੇਣਾ। ਇਹਨਾਂ ਨੇ ਮੈਨੂੰ ਇੱਕ ਦਿਨ ਲੈ ਕੇ ਆਏ ਸ਼ਾਮ ਨੂੰ ਵੀ ਚਲੋ ਆਜੋ ਆਪਾਂ ਸੈਰ ਕਰਦੇ ਹਾਂ। ਜਦੋਂ ਸੈਰ ਕਰਦੇ ਹਾਂ, ਇਹਨਾਂ ਰੁੱਖਾਂ ਨੂੰ ਵੇਖਿਆ ਨਾ, ਬੜੇ ਹੀ ਵੱਡੇ ਰੁੱਖ ਤੇ ਸੋਹਣੇ ਲੱਗੇ। ਤੇ ਉਹਨਾਂ ਦੇ ਨਾਲ ਨਾਲ ਜਦੋਂ ਇਹਨਾਂ ਰੁੱਖਾਂ ਨੂੰ ਵੇਖਿਆ, ਯਾਰ ਅੱਧੇ ਅੱਧੇ ਰੁੱਖ ਤੇ ਸੜ ਸੜ ਗਲ ਗਲ ਡਿੱਗ ਰਹੇ ਨੇ, ਇਹ ਕਿਉਂ ਡਿੱਗ ਰਹੇ ਨੇ? ਸਿਰਫ ਇਹਨਾਂ ਨੂੰ ਮੈਡੀਕਲੀ ਟਰੀਟਡ ਟਰੀਟ ਕਰਨ ਦੀ ਲੋੜ ਆ। ਜਦੋਂ ਇਹਨਾਂ ਨੂੰ ਅਸੀਂ ਮੈਡੀਕਲੀ ਟਰੀਟ ਕਰਾਂਗੇ ਇਹਨਾਂ ਰੁੱਖਾਂ ਨੂੰ, ਤੇ ਇਹਨਾਂ ਰੁੱਖਾਂ ਦੀ ਸ਼ਾਇਦ ਕਈ ਸੌ ਸਾਲ ਹੋਰ ਅੱਗੇ ਜਿਹੜੀ ਆ ਜ਼ਿੰਦਗੀ ਜਿਹੜੀ ਵੱਧ ਸਕਦੀ ਆ।
ਜੇ ਹਰਪਾਲ ਭਾਜੀ ਸੇਵਾ ਮਿਲਦੀ ਹੈ, ਕਦੋਂ ਤੋਂ ਸ਼ੁਰੂ ਹੋ ਸਕਦੀ ਜੇਕਰ ਸੇਵਾ ਮਿਲਦੀ ਹੈ ਤੁਹਾਨੂੰ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਹੈ ਜੀ, ਅਸੀਂ ਹਰ ਜਗ੍ਹਾ ਤੇ ਗਏ ਹਾਂ, ਜਿੱਦਾਂ ਸੋਨੂ ਵੀਰ ਨੇ ਦੱਸਿਆ, ਜਿੱਥੇ ਜਿੱਥੇ ਲੋੜ ਹੀ ਉਹਨਾਂ ਕੋਲ ਮੰਗ ਲਈ ਆ ਵੀ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿਓ ਤਾਂ ਕਿ ਇਹਨਾਂ ਰੁੱਖਾਂ ਨੂੰ ਅਸੀਂ ਸਾਂਭ ਸਕੀਏ। ਇੱਕ ਕਮੇਟੀ ਗਠਨ ਵਾਸਤੇ ਬੇਨਤੀ ਕੀਤੀ ਹੈ ਵੀ ਅੱਜ ਤਾਂ ਅਸੀਂ ਕਰ ਦਿਆਂਗੇ ਇੱਕ ਵਾਰੀ, ਜੋ ਕਮੇਟੀ ਹੋਵੇਗੀ ਨਾ ਉਹ ਫਿਰ ਲਗਾਤਾਰ ਸਮੇਂ-ਸਮੇਂ ਦੇ ਹਿਸਾਬ ਨਾਲ ਇਹਨਾਂ ਰੁੱਖਾਂ ਦੀ ਟਰੀਟ ਕਰੂਗੀ, ਕਿਉਂਕਿ ਸਮਰ ਦੇ ਵਿੱਚ ਇਹਨਾਂ ਨੂੰ ਅਲੱਗ ਟਰੀਟਮੈਂਟ ਦੀ ਲੋੜ ਆ, ਵਿੰਟਰ 'ਚ ਅੱਗੇ ਅਲੱਗ ਆ, ਤੇ ਹਰ ਟਾਈਮ ਦੇ ਨਾਲ ਜਦੋਂ ਅਸੀਂ ਇਹਨਾਂ ਨੂੰ ਟਰੀਟ ਕਰਾਂਗੇ ਨਾ ਤੇ ਇਹਨਾਂ ਦੀ ਜਿਹੜੀ ਲਾਈਫ ਆ ਕਈ ਸ਼ਾਇਦ ਹਜ਼ਾਰਾਂ ਸਾਲ ਹੋਰ ਅੱਗੇ ਵੱਧ ਜੇ।
ਐਨ ਆਰ ਆਈਜ਼ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਵੀਰ ਆਓ ਰਲ ਮਿਲ ਕੇ ਹੱਲਾ ਮਾਰੀਏ, ਇਹ ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਾਸਤੀ ਬਿਲਡਿੰਗਾਂ, ਰੁੱਖ ਬੂਟੇ ਆ, ਇਹਨਾਂ ਨੂੰ ਸਾਂਭੀਏ, ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਾਹ ਸਾਨੂੰ ਇਹਨਾਂ ਰੁੱਖਾਂ ਨੇ ਹੀ ਦੇਣੇ।
Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।